ਫੌਜ ਦੇ ਕਰਨਲ ਦੇ ਕੱਪੜੇ ਪਾੜ ਦਿੱਤੇ, ਨੰਗਾ ਕਰਕੇ ਕੁੱਟਿਆ। ਫੌਜ ਦਾ ਅਫਸਰ ਕਰਨਲ ਆਪਣੀ ਡਿਊਟੀ ਤੇ ਸੀ, ਕੋਈ ਰਿਟਾਇਰ ਨਹੀਂ ਸੀਗਾ, ਢਾਬੇ ਤੇ ਖੜਾ ਸੀ। ਢਾਬੇ ਤੇ ਖੜੇ ਦੇ ਕੱਪੜੇ ਪਾੜੇ, ਨੰਗਾ ਕਰਕੇ ਕੁੱਟਿਆ ਪੰਜਾਬ ਪੁਲਿਸ ਵਾਲਿਆਂ ਨੇ। ਇਹ ਦੇਸ਼ ਦੀ ਰਾਖੀ ਆਰਮੀ ਵਾਲੇ ਕਿੱਥੇ ਕਰ ਲੈਣਗੇ, ਜਦ ਪੰਜਾਬ ਪੁਲਿਸ ਵਾਲੇ ਉਹਨਾਂ ਨੂੰ ਕੁੱਟ ਜਾਂਦੇ ਨੇ। ਹੁਣ ਆਰਮੀ ਵਾਲੇ ਮਰ ਗਏ ਨੇ, ਕੁੱਟ ਖਾ ਲਈ ਆ, ਆਪਣੇ ਅਫਸਰ ਨੂੰ ਕਟਵਾ ਲਿਆ ਇਹਨਾਂ ਨੇ।
ਦੀ ਲੋੜ ਪਏਗੀ। ਮਾਰੀ ਤੇ ਉਹਨਾਂ ਨੇ ਕਰਨਲ ਸਾਹਿਬ ਨੂੰ ਕਿਉਂ ਬਾਕਸ ਮਾਰਿਆ? ਉਹ ਕਰਨਲ ਸਾਹਿਬ ਨੂੰ ਕਿਉਂ ਕੁੱਟ ਰਹੇ ਸੀ ਜਦੋਂ ਮੇਰਾ ਬੇਟਾ ਬਚਾ ਰਿਹਾ ਸੀ? ਪੰਜਵੀਂ ਜਨਰੇਸ਼ਨ ਆ ਇੰਡੀਅਨ ਆਰਮੀ 'ਚ। ਵਰਲਡ ਵਾਰ 1 ਤੇ ਲੜੇ ਆ, ਠੀਕ ਹੈ, ਵਰਲਡ ਵਾਰ 2 ਤੇ ਲੜੇ ਆ, ਇੰਡੋ ਪਾਕਿਸਤਾਨ ਵਾਰ ਤੇ ਮੇਰੇ ਫਾਦਰ ਇਨ ਲਾ ਲੜੇ, ਮੇਰੇ ਹਸਬੰਡ ਯੂਐਨ ਮਿਸ਼ਨ ਵਾਰ ਤੇ ਲੜੇ। ਉਹ ਪਰਿਵਾਰ ਨੂੰ ਪੀੜਿਤ ਕਰ ਰਹੇ। ਇੱਧਰ ਦੇਖੋ ਜਿੱਦਾਂ ਕਿੱਦਾਂ ਕੁੱਟ ਰਿਹਾ। ਹੁਣ ਇਹ ਦੇਖੋ ਕਿੱਦਾਂ ਇਹ ਗੱਡੀ ਤੋਂ ਧਰੀਕਦੇ ਹੋਏ ਹਰਜਿੰਦਰ ਢਿੱਲੋਂ, ਇਹ ਦੇਖੋ ਖਿੱਚ ਰਿਹਾ ਬੇਹੋਸ਼ ਬੰਦੇ ਨੂੰ। ਦੇਖੋ ਗਿਰੇ ਹੋਏ ਨੇ, ਬੇਹੋਸ਼ ਹੈਗੇ ਨੇ। ਇਹ ਦੇਖੋ ਜੀ, ਗਿਰੇ ਹੋਏ ਬੰਦਾ ਹੈ, ਬੇਹੋਸ਼ ਪਿਆ ਹੋਇਆ। ਇਹ ਦੇਖੋ ਕਿੱਦਾਂ ਲੱਤਾਂ, ਇਹ ਦੇਖੋ ਕਿੱਦਾਂ ਮਾਰ ਰਿਹਾ। ਇਹ ਦੇਖ ਰਹੇ ਹੋ ਕਿੱਦਾਂ ਮਾਰ ਰਿਹਾ। ਦੇਖੋ ਮੈਨੂੰ ਇਹ ਇਸ ਨੂੰ ਦੇਖ ਕੇ ਮੈਂ ਕੀ ਇਹਨਾਂ ਨੂੰ ਮਾਫ ਕਰ ਦਿਆਂ? ਇੱਧਰ ਦੇਖੋ, ਅਜੇ ਲੱਤਾਂ ਮਾਰੇਗਾ ਇਹ ਹਰਜਿੰਦਰ। ਇਹ ਦੇਖੋ ਰੋਨੀ, ਰੋਨੀ ਨੇ ਉਹਨਾਂ ਦਾ ਸਿਰ ਫੜਿਆ ਬਾਲ, ਹੁਣ ਕਿੱਕ। ਇਹ ਦੇਖੋ ਕਿੱਦਾਂ, ਇਹ ਦੇਖੋ ਅੰਦਰੋਂ ਮੇਰੇ ਹਸਬੰਡ ਦਾ ਪਾਸਪੋਰਟ ਔਰ ਮੋਬਾਈਲ ਪਰਸ ਤੇ ਪਾਕਟ ਚ ਪਾਉਂਦੇ ਦਿਖ ਰਿਹਾ। ਤੁਸੀਂ ਦੇਖਿਆ, ਇੱਥੇ ਦਿਖ ਰਿਹਾ ਸੀਗਾ ਮੋਬਾਈਲ ਜਿਹੜਾ ਕੱਢ ਕੇ ਲਿਆ। ਇਹ ਦੇਖੋ ਕਿੱਕ ਮਾਰ ਰਿਹਾ, ਇਹ ਦੇਖੋ ਫੇਰ ਖਿੱਚ ਰਿਹਾ, ਕਿੱਕ ਮਾਰ ਰਿਹਾ। ਇੱਧਰ ਦੇਖੋ ਅਜੇ ਵੀ, ਇਹ ਦੇਖੋ, ਤੇ ਇਹਨਾਂ ਨੂੰ ਕਹਿ ਰਿਹਾ ਤੇਰੀ ਅਫਸਰੀ, ਤੂੰ ਸਵੇਰੇ ਬਚੇਗਾ, ਐਨਕਾਊਂਟਰ ਕਰਕੇ ਆਇਆ, ਤੂੰ ਬਚੇਗਾ ਤਾਂ ਤੇਰੀ ਅਫਸਰੀ ਕੱਢੇਂਗੇ। ਇਹ ਦੇਖੋ ਅਜੇ ਦੇਖਿਓ ਜਾਨ ਤੋਂ ਗਿਰੇ ਹੋਏ ਨੇ ਮੇਰੇ ਹਸਬੰਡ। ਇਹ ਦੇਖੋ ਕਿਦਾਂ, ਇਹ ਦੇਖੋ ਹੁਣ ਫੇਰ ਲੱਤ ਮਾਰ ਰਿਹਾ, ਇਹ ਦੇਖੋ।
ਇਹ ਕਰਨਲ ਦੇ ਘਰ ਵਾਲੀ ਆ ਜਿਹੜੀ ਦੱਸ ਰਹੀ ਆ ਪੂਰੀ ਸਟੋਰੀ, ਕਿਉਂਕਿ ਇਹ ਨੇ ਪੁਲਿਸ ਵਾਲੇ ਜਿਹੜੇ ਤੁਹਾਨੂੰ TV ਦੀ ਸਕਰੀਨ ਤੇ ਦਿਖਾ ਰਹੇ ਆ, ਇਹ ਗੁੰਡੇ ਸੀ ਉਦਣ। ਇਹਨਾਂ ਗੁੰਡਿਆਂ ਨੇ ਇਸ ਨੂੰ, ਆਰਮੀ ਵਾਲੇ ਨੂੰ, ਅਫਸਰ ਨੂੰ ਕੁੱਟਿਆ, ਜੋ ਕਿ ਕਰਨਲ ਸੀ ਫੌਜ ਦਾ। ਇਹਨੂੰ ਕਹਿੰਦੇ ਨੇ ਕਿ ਅਸੀਂ ਮੁਕਾਬਲਾ ਕਰਕੇ ਆਏ ਆ। ਤੁਸੀਂ ਸੁਣਿਆ ਹੋਣਾ ਕਿ ਉਹਦੀ ਘਰ ਵਾਲੀ ਕਹਿੰਦੀ ਆ ਕਿ ਅਸੀਂ ਮੁਕਾਬਲਾ ਕਰਕੇ ਆਏ ਆ। ਮੁਕਾਬਲਾ ਕਿਹਦਾ ਕਰਕੇ ਆਏ ਸੀ? ਜੋ ਕਿ ਮੁੰਡਾ ਨਹੀਂ ਕੈਨੇਡਾ ਤੋਂ ਗਿਆ ਸੀ, ਜਿਹਨੂੰ ਇਹਨਾਂ ਨੇ ਏਅਰਪੋਰਟ ਤੋਂ ਚੱਕ ਲਿਆ ਸੀ। ਆ ਤੁਸੀਂ TV ਦੀ ਸਕਰੀਨ ਤੇ ਦੇਖੋ ਜਸਪ੍ਰੀਤ ਸਿੰਘ, ਇਹਦਾ ਉਦਣ ਮੁਕਾਬਲਾ ਬਣਾ ਕੇ ਆਏ ਸੀ ਗੁਰਸਿੱਖ ਸਿੰਘ ਦਾ। ਉਦਣ ਇਹਨਾਂ ਨੇ ਦਾਰੂ ਪੀਤੀ ਹੋਈ ਸੀ, ਰੱਜੇ ਹੋਏ ਸੀ ਸਾਰੇ ਗੁੰਡੇ ਪੁਲਿਸ ਵਾਲੇ। ਹਰਾਮ ਦੇ, ਹਰਾਮ ਦੇ ਨੇ ਇਹ। ਇਹਨਾਂ ਨੂੰ ਜਣਿਆ ਕਿਹਨੇ ਆ? ਇੱਕ ਕੋਠੇ ਵਾਲੀਆਂ ਨੇ। ਜੋ ਇਹਨਾਂ ਦੀਆਂ ਮਾਵਾਂ ਸੀ ਉਹ ਧੰਦੇ ਵਾਲੀਆਂ ਸੀ, ਕੋਠੇ ਵਾਲੀਆਂ ਸੀ। ਉਹ ਕੋਠੇ ਵਾਲੀਆਂ ਨੇ ਇਹ ਜਣੇ ਨੇ। ਆਹ ਪੁਲਿਸ ਵਾਲੇ, ਆਹ ਦਿੱਲੀ ਵਾਲਾ ਭਈਆ ਤੇ ਭਗਵੰਤ ਮਾਨ। ਤੁਹਾਨੂੰ ਪਤਾ ਹੀ ਹੈ ਕਿ ਭਗਵੰਤ ਮਾਨ ਦੀ ਮਾਂ ਦਾ ਕੀ ਕਰੈਕਟਰ ਸੀ। ਇੱਕ ਕੋਠੇ ਵਾਲੀ ਸੀ, ਉਹਦੇ ਕੋਲੇ ਬੇਅੰਤਾ ਬੁੱਚੜ ਵੀ ਆਉਂਦਾ ਹੁੰਦਾ ਸੀ। ਇਹ ਬੇਅੰਤੇ ਬੁੱਚੜ ਦਾ ਹੀ ਬੀ ਆ।
ਜੋ ਅੱਜ ਬੇਅੰਤੇ ਬੁੱਚੜ ਵਾਂਗੂ ਕਰਦਾ। ਇੱਕ ਆਰਮੀ ਦੇ ਅਫਸਰ ਨੇ, ਕੋਈ ਛੋਟੀ ਮੋਟੀ ਗੱਲ ਨਹੀਂ, ਜਿਨ੍ਹਾਂ ਨੇ ਦੇਸ਼ ਦੀ ਰਾਖੀ ਕਰਨੀ ਆ। ਦਾ ਜਦ ਅੱਜ ਉਹਨਾਂ ਦੀ ਹਾਲਤ ਇੰਨੀ ਮਾੜੀ ਆ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਆਰਮੀ ਦੇ ਅਫਸਰ ਨੂੰ ਇਨਸਾਫ ਨਹੀਂ ਮਿਲਦਾ, ਇਹਨਾਂ ਦੀ ਰਿਪੋਰਟ ਨਹੀਂ ਲਿਖੀ ਜਾ ਰਹੀ। ਪੁਲਿਸ ਵਾਲੇ ਡਰਦੇ ਨਹੀਂ, ਆਰਮੀ ਤੋਂ ਨਹੀਂ ਡਰਦੇ। ਦੇਖੋ ਕਿੱਡੇ ਵੱਡੇ ਮੁਸਟੰਡੇ ਗੁੰਡੇ ਨੇ ਇਹ, ਦੇਸ਼ ਦੀ ਰਾਖੀ ਕੀ ਕਰਨਗੇ? ਦੇਸ਼ ਨੂੰ ਤਬਾਹ ਕਰਨ ਲੱਗੇ ਨੇ। ਜਿਹੜੇ ਦੇਸ਼ ਦੀ ਰਾਖੀ ਕਰਦੇ ਨੇ ਆਰਮੀ ਵਾਲੇ, ਉਹਨਾਂ ਦੀ ਇਹ ਹਾਲਤ ਬਣਾਉਂਦੇ ਨੇ, ਉਹਦੇ ਕੱਪੜੇ ਪਾੜ ਦਿੰਦੇ ਨੇ, ਉਹਨਾਂ ਨੂੰ ਕੁੱਟਦੇ ਨੇ, ਕਿੰਨੀ ਬੁਰੀ ਤਰ੍ਹਾਂ ਨਾਲ ਕੁੱਟਦੇ ਨੇ। ਆਮ ਬੰਦੇ ਦੀ ਕੀ ਹਾਲਤ ਹੋਏਗੀ ਜਦ ਆਰਮੀ ਵਾਲਿਆਂ ਨੂੰ ਨਹੀਂ ਛੱਡਦੇ ਹਰਾਮ ਦੇ ਪੁੱਤ, ਕਿਉਂਕਿ ਇਹ ਕੰਜਰੀ ਦੇ ਨੇ, ਇਹ ਕੋਠੀ ਵਾਲੀ ਦੇ ਜਣੇ ਹੋਏ ਨੇ, ਇਹ ਗੰਦ ਨੇ, ਗੰਦ, ਗੰਦ ਨਾਲ ਭਰੇ ਹੋਏ ਨੇ ਹਰਾਮ ਦੇ ਪੁੱਤ। ਇਹਨਾਂ ਨੇ ਪੱਗਾਂ ਦੇ ਵਿੱਚ ਸਿਰ ਵਸਾਏ ਨੇ, ਨਾਂ ਰਲਾ ਲਏ ਨੇ ਭਈਏ। ਇੱਕ ਉਹ ਬਿਹਾਰੀ ਭਈਆ ਡੀਜੀਪੀ ਹਰਾਮ ਦਾ ਪੁੱਤ, ਇੱਕ ਆਹ ਕੁੱਤਾ ਦਿੱਲੀ ਵਾਲਾ ਭਈਆ ਝਾੜੂ ਵਾਲਾ, ਆਹ ਦੂਜਾ ਉਹਦੇ ਹਰਾਮ ਦੇ ਪੁੱਤ ਦੇ ਝਾੜੂ ਹੱਥ 'ਚ ਫੜਾ ਦਿੱਤਾ ਭਗਵੰਤ ਮਾਨ ਕੰਜਰ ਦੇ, ਜੋ ਕਿ ਬੇਅੰਤੇ ਬੁੱਚੜ ਦਾ ਮੁੰਡਾ, ਕੋਠੇ ਵਾਲੀ ਦਾ ਜਣਿਆ ਹੋਇਆ।
ਬੇਹੋਸ਼ ਪਿਆ ਹੋਇਆ ਹੈ, ਦੇਖੋ ਕਿੱਦਾਂ ਲੱਤਾਂ, ਇਹ ਦੇਖੋ ਕਿੱਦਾਂ ਮਾਰ ਰਿਹਾ, ਇਹ ਦੇਖ ਰਹੇ ਹੋ? ਤੇ ਇਹਨਾਂ ਨੂੰ ਕਹਿ ਰਿਹਾ, ਤੇਰੀ ਅਫਸਰੀ, ਤੂੰ ਸਵੇਰੇ ਬਚੇਗਾ, ਐਨਕਾਊਂਟਰ ਕਰਕੇ ਆਇਆ, ਤੂੰ ਬਚੇਗਾ ਤਾਂ ਤੇਰੀ ਅਫਸਰੀ ਕੱਢੇਗੀ। ਕੁੱਟਦੇ ਔਰ ਉਸਨੂੰ ਮਾਰਦੇ ਗਿਰਾਦੇ, ਕਹਿੰਦੇ ਐਨਕਾਊਂਟਰ ਕਰਕੇ ਆਇਆ ਤੇ ਤੁਹਾਡਾ ਵੀ ਐਨਕਾਊਂਟਰ ਹੈ। ਮੇਰੇ ਬੇਟੇ ਨੇ ਕਿਹਾ, ਜੀ ਮੇਰੇ ਫਾਦਰ the I card ਦੇ ਦਿਓ, ਤੇ ਕਹਿੰਦਾ ਬਚੋਗੇ ਤੇ I card. ਇਹ ਇਸ ਤਰੀਕੇ ਨਾਲ ਉਹਨਾਂ ਨਾਲ ਹਾਦਸਾ ਕਰਕੇ। ਬਿਲਕੁਲ ਜੀ, ਕਿਉਂਕਿ ਮੈਨੂੰ ਉਸੀ ਨੇ ਦੱਸਿਆ ਹੈ, ਉਹੀਓ ਪੁਲਿਸ ਹਨ ਜਿਨ੍ਹਾਂ ਨੂੰ ਅੱਜ ਸਵੇਰੇ ਅਵਾਰਡ ਮਿਲਿਆ। 101% ਐਸਐਸਪੀ ਨਾਨਕ ਜੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ
ਤੁਸੀਂ ਸੁਣਿਆ ਕਿ ਇਹ ਕਰਨਲ ਦੇ ਘਰ ਵਾਲੀ ਬੋਲਦੀ ਆ ਕਿ ਇਹਨਾਂ ਨੂੰ ਉੱਚੇ ਅਹੁਦੇ ਦਿੱਤੇ, ਅਵਾਰਡ ਦਿੱਤੇ ਪੁਲਿਸ ਵਾਲਿਆਂ ਨੂੰ, ਗੁੰਡਿਆਂ ਨੂੰ। ਜਿਹੜੇ ਪੁਲਿਸ ਵਾਲਿਆਂ ਨੇ ਕਰਨਲ ਦੇ ਕੱਪੜੇ ਪਾੜੇ, ਉਹਨਾਂ ਨੂੰ ਫਿਰ ਅਵਾਰਡ ਦਿੱਤੇ, ਕਿਉਂਕਿ ਇਹ ਪੁਲਿਸ ਵਾਲੇ ਉਹ ਹਰਾਮ ਦੇ ਪੁੱਤ ਨੇ। ਤੁਸੀਂ ਇਹਨਾਂ ਦੇ ਚਿਹਰੇ ਦੇਖੋ ਕੰਜਰਾਂ ਦੇ। ਇਹਨਾਂ ਨੇ ਉਹ ਗੁਰ ਸਿੰਘ ਨੂੰ, ਜਿਹੜਾ ਜਸਪ੍ਰੀਤ ਸਿੰਘ ਕੈਨੇਡਾ ਤੋਂ ਗਿਆ ਸੀ, ਉਹਨੂੰ ਏਅਰਪੋਰਟ ਤੋਂ ਚੱਕ ਕੇ ਮਾਰਿਆ, ਉਹਦਾ ਮੁਕਾਬਲਾ ਕੀਤਾ ਇਹ ਗੁੰਡਿਆਂ ਨੇ। ਇਹਨਾਂ ਨੂੰ ਧਿਆਨ ਨਾਲ ਦੇਖੋ ਹਰਾਮ ਦੇ ਪੁੱਤਾਂ ਨੂੰ। ਉਹ ਕੰਜਰ ਭਗਵੰਤ ਮਾਨ, ਜੋ ਕਿ ਬੇਅੰਤੇ ਬੁੱਚੜ ਦਾ ਮੁੰਡਾ, ਜਿਹੜੇ ਸਮਿਆਂ ਦੇ ਵਿੱਚ ਬੇਅੰਤਾ ਬੁੱਚੜ ਗੰਦੀਆਂ ਕਰਤੂਤਾਂ ਕਰਦਾ ਸੀ, ਪੰਜਾਬ ਦੇ ਨੌਜਵਾਨਾਂ ਨੂੰ ਕੱਢ-ਕੱਢ ਕੇ ਘਰਾਂ ਚੋਂ ਮਾਰਦਾ ਸੀ, ਉਵੇਂ ਜਿਵੇਂ ਹੀ ਇਹ ਕਰਦਾ ਹਰਾਮ ਦਾ ਪੁੱਤ ਭਗਵੰਤ ਮਾਨ। ਪਹਿਲਾਂ ਥਾਣੇ ਦੇ ਉੱਤੇ ਆਪ ਹੀ ਬੰਬ ਸਿੱਟ ਦਿੰਦੇ ਨੇ, ਗ੍ਰਨੇਡ ਸਿੱਟ ਦਿੰਦੇ ਨੇ, ਫੇਰ ਕਹਿੰਦੇ ਨੇ ਥਾਣਾ ਤਾਂ ਬੰਦ ਸੀ, ਉੱਥੇ ਤਾਂ ਕੁਛ ਨਹੀਂ ਹੋਇਆ, ਮਰਿਆ ਤਾਂ ਕੋਈ ਨਹੀਂ, ਪਰ ਜਿਹਨੇ ਇਹ ਗ੍ਰਨੇਡ ਸਿੱਟਿਆ ਸਾਨੂੰ ਪਤਾ। ਫਿਰ ਦੂਏ ਦਿਨ ਉਹੀ ਨੌਜਵਾਨਾਂ ਦਾ ਮੁਕਾਬਲਾ ਬਣਾ ਦਿੰਦੇ ਨੇ ਘਰਾਂ ਚੋਂ ਚੱਕ ਕੇ, ਜਿਹੜੇ ਨੌਜਵਾਨਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ ਹੁੰਦਾ ਗ੍ਰਨੇਡ ਦੇ ਨਾਲ।
ਉਹ ਨੌਜਵਾਨਾਂ ਦਾ ਸ਼ਿਕਾਰ ਕਰਦੇ ਨੇ। ਅੱਜ ਕੱਲ ਇਹ ਕੁਛ ਪੰਜਾਬ ਦੇ ਵਿੱਚ ਚੱਲ ਰਿਹਾ, ਇਹ ਕੌਣ ਕਰ ਰਿਹਾ? ਆ ਹਰਾਮ ਦੀ ਔਲਾਦ, ਹਰਾਮ ਦੇ ਜਣੇ ਹੋਏ, ਗੰਦਗੀ ਨਾਲ ਭਰੇ ਹੋਏ, ਕੋਠੇ ਵਾਲੀਆਂ ਦੇ ਜਣੇ ਹੋਏ ਕੰਜਰ, ਗੰਦ ਗੰਦ ਗੂੰ ਦੇ ਕੀੜੇ ਨੇ, ਗੂੰ ਦੇ ਕੀੜੇ। ਇਹ ਤੁਹਾਨੂੰ ਲੱਗਦੇ ਹਰਾਮ ਦੇ ਪੁੱਤ ਇਨਸਾਨ ਨੇ, ਪਰ ਇਨਸਾਨ ਨਹੀਂ ਹੈਗੇ। ਇਹ ਤਾਂ ਐਡੇ ਗੰਦਗੀ ਦੇ ਕੀੜੇ ਨੇ, ਐਡੇ ਗੂੰ ਦੇ ਕੀੜੇ ਨੇ, ਇਹਨਾਂ ਦੇ ਦਿਮਾਗ 'ਚ ਗੂੰ ਭਰਿਆ ਪਿਆ ਹੋਇਆ ਹਰਾਮਦਿਆਂ ਦੇ, ਪੱਗਾਂ ਦੇ ਵਿੱਚ ਸਿਰ ਵਸਾਇਆ, ਜਲਾਦ ਨੇ ਜਲਾਦ। ਇਹ ਮੁਗਲਾਂ ਦੀ ਔਲਾਦ ਆ, ਕਿਉਂਕਿ ਇਹਨਾਂ ਦੀਆਂ ਮਾਵਾਂ ਕੋਠੇ ਵਾਲੀਆਂ ਸੀ, ਪਤਾ ਤਾਂ ਹੈ ਨਹੀਂ ਕਿੱਥੇ ਕਿੱਥੇ ਜਾਂਦੀਆਂ ਸੀ ਕੰਜਰੀਆਂ। ਉਹ ਕੰਜਰੀਆਂ ਦੇ ਜਣੇ ਹੋਏ ਕੰਜਰ ਨੇ। ਇਹ ਕਿਵੇਂ ਗੰਦ ਪਾਉਂਦੇ ਨੇ ਪੰਜਾਬ ਦੇ ਵਿੱਚ, ਤੁਹਾਨੂੰ ਸਭ ਨੂੰ ਪਤਾ। ਆਹ ਦੇਖੋ ਅੱਗੇ ਉਹ ਕੈਪਟਨ ਦੇ ਘਰ ਵਾਲੀ ਵਿਚਾਰੀ ਕੀ ਕਹਿੰਦੀ ਆ, ਪਰ ਇੱਥੇ ਆਰਮੀ ਵਾਲਿਆਂ ਨੂੰ ਐਕਸ਼ਨ ਲੈਣ ਦੀ ਲੋੜ ਆ।
ਜਦੋਂ ਪੂਰੇ ਐਵੀਡੈਂਸ ਹਨ, ਮੈਂ ਉਹਨਾਂ ਨੂੰ ਵੀਡੀਓ ਰਿਕਾਰਡਿੰਗ ਦਿਖਾ ਦਿੱਤੀ ਹਨ ਉਹਨਾਂ ਦੇ ਕਨਫੈਸ਼ਨ ਦੀ। ਉਸ ਤੋਂ ਬਾਅਦ 40 45 ਦਿਨ ਦੀ ਇਨਕੁਆਇਰੀ ਦਾ ਕੀ ਮਤਲਬ ਹੈ? ਅਗਰ ਇਨਕੁਆਇਰੀ ਬਿਠਾਣੀ ਹੈ, ਸੀਬੀਆਈ ਤੇ ਇਨਕੁਆਇਰੀ ਹੋਏ, ਪਟਿਆਲਾ ਪੁਲਿਸ ਨਹੀਂ ਕਰੇਗੀ ਇਨਕੁਆਇਰੀ ਹੈ, ਕਿਉਂਕਿ ਪਟਿਆਲਾ ਪੁਲਿਸ ਦੇ ਤਾਂ ਡੀਐਸਪੀ ਸਾਹਿਬ ਨੇ ਸਾਨੂੰ ਬਿਠਾ ਕੇ ਕੰਪਰੋਮਾਈਜ਼ ਲਈ ਬੋਲਿਆ ਗਿਆ। ਐਸਐਸਪੀ ਸਾਹਿਬ ਨੇ ਆਪਣੇ ਆਫਿਸ ਤੇ ਮੈਨੂੰ ਕਿਹਾ, ਜੀ ਇਸ ਦਾ ਹੱਲ ਇਹੀ ਹੈ ਕਿ ਤੁਸੀਂ ਕੰਪਰੋਮਾਈਜ਼
ਇਹ ਕਰਨਲ ਦੇ ਘਰ ਵਾਲੀ ਕਹਿ ਰਹੀ ਆ ਕਿ ਮੈਨੂੰ ਕਹਿੰਦੇ ਨੇ ਤੁਸੀਂ ਕੰਪਰੋਮਾਈਜ਼ ਕਰ ਲਓ, ਰਜਾਬੰਦੀ ਦੇ ਨਾਲ ਫੈਸਲਾ ਕਰ ਲਓ, ਤੁਹਾਡੇ ਕੋਲੇ ਇੱਕੋ ਹੀ ਇੱਕ ਤਰੀਕਾ, ਹੋਰ ਕੋਈ ਵੀ ਤਰੀਕਾ ਨਹੀਂ ਹੈਗਾ। ਜਾਣੀ ਪਹਿਲਾਂ ਬੇਇੱਜ਼ਤੀ ਕੀਤੀ ਕਰਨਲ ਦੀ, ਉਹਦੇ ਕੱਪੜੇ ਪਾੜੇ, ਉਹ ਤੋਂ ਬਾਅਦ ਕਹਿੰਦੇ ਨੇ ਰਜਾਬੰਦੀ ਕਰ ਲਓ, ਇਹੀ ਤੁਹਾਡੇ ਕੋਲੇ ਤਰੀਕਾ, ਕੋਈ ਕਾਨੂੰਨ ਨਹੀਂ, ਕੋਈ ਸਿਸਟਮ ਨਹੀਂ। ਕਿਉਂਕਿ ਕਾਨੂੰਨ ਹੀ ਪੁਲਿਸ ਵਾਲੇ ਨੇ, ਕਾਨੂੰਨ ਹੀ ਭਗਵੰਤ ਮਾਨ, ਕਾਨੂੰਨ ਹੀ ਦਿੱਲੀ ਵਾਲਾ ਭਈਆ। ਇਹ ਹਰਾਮਦਿਆਂ ਨੇ ਪੰਜਾਬ ਦੇ ਵਿੱਚ ਗੰਦ ਪਾ ਕੇ ਰੱਖ ਦਿੱਤਾ। ਪੰਜਾਬ ਦੇ ਲੋਕੋ, ਇਕੱਠੇ ਹੋ ਕੇ ਰੌਲਾ ਪਾਵੋ, ਇਹਨਾਂ ਹਰਾਮਦਿਆਂ ਤੋਂ ਪੰਜਾਬ ਨੂੰ ਆਜ਼ਾਦ ਕਰਾਵੋ, ਝਾੜੂ ਵਾਲੇ ਕੰਜਰਾਂ ਤੋਂ।
ਕਰ ਲਓ। ਜਿਹੜਾ ਬੰਦਾ ਸਸਪੈਂਡ ਹੋ ਕੇ ਗੱਡੀ ਲੈ ਕੇ ਸਿਵਲ ਲਾਈਨ ਘੁੰਮ ਰਿਹਾ ਅਜੇ ਵੀ ਪੁਲਿਸ ਸਟੇਸ਼ਨ ਦੀ, ਪੁਲਿਸ ਦੀ ਗੱਡੀ, ਕਿਹੜੇ ਹੱਕ ਨਾਲ ਪੁਲਿਸ ਉਹਨਾਂ ਨੂੰ ਗੱਡੀ ਦੇ ਰਹੀ ਹੈ? ਕਿਹੜੇ ਹੱਕ ਨਾਲ ਗਨਮੈਨ ਹਨ ਉਹਨਾਂ ਨਾਲ? ਇੱਥੇ ਮੇਰੀ ਪ੍ਰੋਟੈਕਸ਼ਨ ਲਈ ਗਨਮੈਨ ਨਹੀਂ ਹੈ, ਮਗਰ ਉਹਨਾਂ ਨੂੰ ਪ੍ਰੋਟੈਕਸ਼ਨ ਚਾਹੀਦੀ ਹੈ। ਹੈਂ, ਸਸਪੈਂਡ ਹੋ ਕੇ ਚਾਰ ਗਨਮੈਨ ਲੈ ਕੇ ਘੁੰਮ ਰਹੇ। ਇਸ ਦੀ ਜਵਾਬ ਦੀ ਗੱਡੀਆਂ 'ਚ ਰੱਖੇ ਹੋਏ ਦਾਰੂ ਦੀ ਬੋਤਲਾਂ ਪੀ ਰਹੇ। ਸਾਡੇ ਆਰਮੀ ਵਾਲੇ ਗੱਡੀਆਂ 'ਚ ਦਾਰੂ, ਜਿਪਸੀ ਜਿਹੜੀ ਹੈ ਗ੍ਰੀਨ ਕਲਰ ਦੀ ਹੈ, ਉਹ ਓਲਿਵ ਗ੍ਰੀਨ ਹੈ, ਉਹ ਸਰਕਾਰੀ ਗੱਡੀ ਹੈ, ਉਸ ਦੇ ਅੰਦਰ ਦਾਰੂ ਤੇ ਬਹੁਤ ਦੂਰ ਦੀ ਗੱਲ ਹੈ, ਇਹ ਸਿਗਰਟ ਵੀ ਨਹੀਂ ਪੀਂਦਾ ਅਫਸਰ। ਅਗਰ ਉਹਨਾਂ ਦੇ ਇੱਥੇ ਮੁੱਕਾ ਨਹੀਂ ਵੱਜਿਆ ਹੁੰਦਾ ਤੇ ਇਹ 12 ਦੇ 12 ਨੂੰ ਨਾ ਉੱਥੇ ਉਹਨਾਂ ਨੇ ਢਾਹ ਦੇਣਾ ਸੀਗਾ। ਉਹ ਆਰਮੀ ਦੇ ਕਰਨਲ ਹੈਗੇ ਨੇ। ਉਹ ਕਰਨਲ ਹੈ ਐਸਐਸਪੀ, ਤੁਹਾਡੇ ਐਸਐਸਪੀ ਤੋਂ ਸੀਨੀਅਰ ਹੈਗਾ, ਕਿ ਜੋ ਉਹਨਾਂ ਦੇ ਇੱਕ ਅਫਸਰ ਡੀਆਈਜੀ, ਮੇਰੇ ਹਸਬੰਡ ਆਲਮੋਸਟ ਉਹਨਾਂ ਦੇ ਰੈਂਕ ਦੇ ਬਰਾਬਰ ਦੇ ਹਨ, ਕਿ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਪੁੱਛਣਾ? 48 ਆਵਰਸ ਲੱਗੇ, 36 ਘੰਟਿਆਂ ਬਾਅਦ ਐਸਐਸਪੀ ਸਾਹਿਬ ਆਏ ਸਾਹਿਬ ਨੂੰ ਮਿਲਣ, ਜਦੋਂ ਉਹ ਵੀ ਆਰਮੀ ਇੰਟਰਵੀਨ ਹੋਈ। ਤੁਹਾਡੇ ਐਸਐਸਪੀ ਸਾਹਿਬ ਜਾ ਕੇ ਕੀ ਢਾਬੇ 'ਚ ਜਾ ਕੇ ਦਾਰੂ ਪੀਂਦੇ? ਅਗਰ ਇਹਨਾਂ ਨੇ ਗਲਤੀ, ਕਹਿੰਦੇ ਕਿ ਢਾਬੇ ਵਾਲੇ ਨੇ ਕਿ ਬਾਕਸਿੰਗ ਮੇਰੇ ਬੇਟੇ ਨੇ ਮਾਰੀ, ਅਗਰ ਮੇਰੇ ਬੇਟੇ ਨੇ ਉਹਨਾਂ ਨੂੰ ਬਾਕਸਿੰਗ ਮਾਰੀ ਤੇ ਉਹਨਾਂ ਨੇ ਕਰਨਲ ਸਾਹਿਬ ਨੂੰ ਕਿਉਂ ਬਾਕਸ ਮਾਰਿਆ? ਉਹ ਕਰਨਲ ਸਾਹਿਬ ਨੂੰ ਕਿਉਂ ਕੁੱਟ ਰਹੇ ਸੀ ਜਦੋਂ ਮੇਰਾ ਬੇਟਾ ਬਚਾ ਰਿਹਾ ਸੀ?
ਉਸ ਤੋਂ ਬਾਅਦ ਵੀ ਐਸਐਸਪੀ ਸਾਹਿਬ FIR ਵਿੱਚ ਉਹਨਾਂ ਬੰਦਿਆਂ ਦਾ ਨਾਮ ਨਹੀਂ ਪਾ ਰਹੇ। ਇਹ ਚਾਰ ਆਫਸਰਸ ਨੂੰ ਮੈਂ ਡਿਸਮਿਸ ਚਾਹੁੰਦੀ। ਮੈਂ ਹਾਰ ਨਹੀਂ ਮੰਨੂੰਗੀ, ਮੈਂ ਫੌਜੀ ਦੀ ਵਾਈਫ ਹਾਂ। ਲਾਸਟ ਇੱਕ ਇੱਕ ਖੂਨ ਦਾ ਕਤਰਾ ਨਿਕਾਲਾਂਗੀ ਆਪਣਾ। ਮੈਂ ਉਹ ਵੀਡੀਓ ਦੇਖਦੀ ਹਾਂ ਨਾ, ਤੇ ਮੈਨੂੰ ਲੱਗਦਾ ਹੈ ਕਿ ਮੈਂ ਆਪਣੇ ਆਪ ਨੂੰ ਖਤਮ ਕਰ ਲਾਂ। ਮੇਰੇ ਬੇਟੇ ਨੂੰ ਅੱਜ ਤੱਕ ਅਸੀਂ ਥੱਪੜ ਨਹੀਂ ਮਾਰਿਆ ਜੀ। ਹਾਰਸ ਰਾਈਡ ਨੈਸ਼ਨਲ ਅਵਾਰਡੀ ਹੈ ਔਰ ਪੂਰੇ ਮੁਹੱਲੇ 'ਚ ਪੁੱਛਿਓ ਕਿ ਸਾਡੀ ਕੀ ਇਮੇਜ ਹੈ। I am a person who helps everybody. ਘਟਨਾ ਦੱਸਦੀ ਹਾਂ, ਮੇਰੇ ਹਸਬੈਂਡ ਦਿੱਲੀ ਪੋਸਟਡ ਹੈਗੇ ਨੇ ਤੇ ਮੇਰਾ ਬੇਟਾ ਮੇਰੇ ਨਾਲ ਕੰਮ ਕਰਦਾ ਹੈ। ਮੈਂ ਇੱਥੇ ਮੇਰੇ ਸੱਸ ਸਹੁਰੇ, my father in law is 85, my mother in law is 82, ਉਹਨਾਂ ਨਾਲ ਮੈਂ ਇੱਥੇ ਰਹਿੰਦੀ ਹਾਂ ਕਿਉਂਕਿ ਉਹ ਓਲਡ ਹਨ, ਉਹਦਾ ਤਬੀਅਤ ਠੀਕ ਨਹੀਂ ਰਹਿੰਦੀ ਔਰ ਮੇਰੇ ਮਦਰ ਇਨ ਲਾਅ ਦੇ ਘੁਟਨਾ ਤੇ ਇੰਨਾ ਘਰ ਸੰਭਾਲਣਾ ਉਹਨਾਂ ਨੂੰ ਔਖਾ ਸੀਗਾ। ਤੇ ਮੈਂ 5 ਸਾਲ ਪਹਿਲੇ ਦਿੱਲੀ ਤੋਂ ਇੱਥੇ ਸ਼ਿਫਟ ਹੋ ਗਈ, ਆਪਣਾ ਆਫਿਸ ਵੀ ਇੱਥੇ ਖੋਲ੍ਹ ਲਿਆ, ਦਿੱਲੀ ਵੀ ਹੈਗਾ, ਇਸ ਲਈ ਕਿ ਉਹਨਾਂ ਨੂੰ ਇਕੱਲੇ ਰਹਿਣ, ਕੋਈ ਪ੍ਰੋਬਲਮ ਹੋ ਜਾਏ ਤੇ ਮੈਂ 24 ਆਵਰਸ ਇਕੱਠੇ ਉਹਨਾਂ ਦੇ ਨਾਲ ਹੋਵਾਂ। ਤੇ ਮੇਰੇ ਹਸਬੈਂਡ ਹਰ ਤਿਉਹਾਰ ਘਰ ਆਉਂਦੇ ਹਨ ਮਨਾਉਣ ਲਈ। ਉੱਦਾਂ ਹੀ ਹੋਲੀ ਦਾ ਤਿਉਹਾਰ ਸੀ ਅਗਲੇ ਦਿਨ, ਉਹ ਰਾਤੀ 6:30 ਵਜੇ ਦਿੱਲੀ ਤੋਂ ਆਫਟਰ ਡਿਊਟੀ ਬੇਟੇ ਨੂੰ ਲੈ ਕੇ ਪਟਿਆਲੇ ਲਈ ਨਿਕਲੇ, ਰਵਾਨਾ ਹੋਏ। ਰਾਤੀ 12:15 ਵਜੇ ਉਹ ਪਟਿਆਲੇ ਪਹੁੰਚੇ। 12 ਵੱਜ ਕੇ 22 ਮਿੰਟ 'ਚ ਉਹਨਾਂ ਨੇ ਮੈਨੂੰ ਕਾਲ ਕੀਤਾ ਕਿ ਬੇਬੀ, ਮੈਨੂੰ ਮੇਰੇ ਹਸਬੈਂਡ ਬੇਬੀ ਬੁਲਾਉਂਦੇ ਨੇ, ਕਹਿੰਦੇ, "ਬੇਬੀ, ਮੈਂ ਪਹੁੰਚ ਗਿਆ ਤੇ ਮੈਂ ਆ ਰਿਹਾ ਤੇ ਤੁਸੀਂ ਕੁਝ ਬਣਾਇਆ ਹੋਇਆ?" ਮੈਂ ਕਿਹਾ, 12:15 ਹੋ ਗਏ ਨੇ, ਮੁੰਡੇ ਸੋ ਗਏ ਨੇ ਤੇ ਤੁਸੀਂ ਲੋਕ ਕੁਝ ਖਾ ਕੇ ਆ ਜਾਓ। ਮੈਗੀ ਜੀ। ਕਹਿੰਦੇ, "ਮੈਗੀ?" ਮੈਂ ਕਿਹਾ, "ਤੁਸੀਂ ਢਾਬੇ ਦੇ ਬਾਹਰ ਹਰਬੰਸ ਦੇ ਕੋਲ ਉੱਥੇ ਮਿਲ ਜਾਂਦੀ ਹੈ, ਮੈਗੀ ਖਾ ਕੇ ਆ ਜਾਓ।" ਉਹਨਾਂ ਨੇ ਮੈਨੂੰ ਕਿਹਾ, "ਜੀ, ਮੈਂ ਤੁਹਾਨੂੰ ਪਿਕ ਕਰਾਂ?" ਮੈਂ ਕਿਹਾ, "ਜੀ, ਮੈਂ ਸੁੱਤੀ ਹੋਈ ਹਾਂ, ਤੁਸੀਂ ਦੋਨੋਂ ਖਾ ਕੇ ਆ ਜਾਓ ਤੇ ਮੈਂ ਗੇਟ ਖੁਲਵਾ ਦਿੰਦੀ ਹਾਂ। ਤੇ ਕਹਿੰਦੇ, "ਠੀਕ ਹੈ।" 12:24 'ਚ ਸ਼ਾਇਦ, ਜੋ ਮੈਂ ਵੀਡੀਓ ਕੈਮਰਾ 'ਚ ਦੇਖਿਆ, ਉੱਥੇ ਪਹੁੰਚੇ। ਉਹਨਾਂ ਨੇ ਮੈਗੀ ਆਰਡਰ ਕੀਤੀ ਹੈ। ਉਹਨਾਂ ਨੇ ਢਾਬੇ ਵਾਲੇ ਨੂੰ, ਬੰਦੇ ਨੇ ਆਰਡਰ ਲਿੱਤਾ ਹੈ। ਉਸ ਤੋਂ ਬਾਅਦ ਉਹ ਆਪਣੀ ਗੱਡੀ ਦੇ ਕੋਲ, ਬੋਨਟ ਦੇ ਕੋਲ ਖੜੇ ਸੀਗੇ। ਉਹ ਮੈਗੀ ਉੱਧਰ ਦਿੱਤੀ। ਉੱਥੋਂ ਇੱਕ ਪੁਲਿਸ ਦੀ ਗੱਡੀ ਆਈ ਜਿਹੜੀ ਰੌਲਾ ਮਚਾਉਂਦੇ ਹੋਏ, ਜੋ ਉਸ ਏਰੀਆ ਦੀ ਪੈਟਰੋਲਿੰਗ ਗੱਡੀ ਵੀ ਨਹੀਂ ਸੀ, ਜਿਸ ਵਿੱਚ ਇਹ ਸਾਰੇ SHOs ਬੈਠੇ ਹੋਏ ਸੀ ਚਾਰ। ਉਸ ਤੇ ਥੋੜੇ ਹੀ ਪਿੱਛੇ ਇੱਕ ਗੱਡੀ ਫੋਰਚੂਨਰ ਔਰ ਇੱਕ ਸਕਾਰਪੀਓ ਐਨ। ਉਹ ਸਕਾਰਪੀਓ ਐਨ ਗੱਡੀ ਦਾ ਨੰਬਰ ਵੀ ਮੈਂ ਬਾਕੀਆਂ ਨੂੰ, ਅਜੇ ਤੱਕ ਮੀਡੀਆ ਨੂੰ ਨਹੀਂ ਦਿੱਤਾ ਸੀਗਾ, ਮੈਂ ਤੁਹਾਨੂੰ ਦੇਣੀ ਆ ਉਹ ਵੀ, ਇੱਕ ਮਿੰਟ। ਤੇ ਉਹ ਗੱਡੀ ਨੰਬਰ ਦੇ ਕੇ ਉਹਨਾਂ ਨੇ ਕੀ ਕੀਤਾ ਕਿ ਹੱਲਾ ਮਚਾਉਂਦੇ ਹੋਏ ਕਹਿੰਦੇ, "ਸਾਰੇ ਪਾਸੇ ਕਰੋ ਗੱਡੀਆਂ, ਸਾਡੀ ਗੱਡੀ ਆਈ ਹੈ, ਕਿਸੇ ਦੀ ਗੱਡੀ ਨਹੀਂ ਖੜੀ ਦਿਖਣੀ ਚਾਹੀਦੀ।" ਕਹਿੰਦੇ ਉਹ ਆਏ ਸੀ ਉੱਥੇ ਸੈਲੀਬ੍ਰੇਟ ਕਰਦੇ ਹੋਏ, ਦਾਰੂ ਪੀਤੀ ਹੋਈ ਪੂਰੀ ਤਰ੍ਹਾਂ। ਗੱਡੀ ਤੋਂ ਨਿਕਲਿਆ ਹਰਜਿੰਦਰ ਢਿੱਲੋਂ, ਭੋਪਾ ਰਾਏ ਤੇ ਰੋਨੀ ਤੇ ਸਮਿੰਦਰ, ਚਾਰ ਇੰਸਪੈਕਟਰ ਸੀ, SHO ਸੀਗੇ, ਬਾਕੀ ਇਹਨਾਂ ਦੇ ਮੁਲਾਜ਼ਮ ਸੀਗੇ। ਦੋ ਕੁ ਬੰਦੇ ਯੂਨੀਫਾਰਮ ਤੇ ਵੀ ਵੀਡੀਓ ਤੇ ਨਜ਼ਰ ਆਉਂਦੇ ਹੋਏ ਗਨ ਨਾਲ ਦਿਖੇ। ਇਹਨਾਂ ਨੇ ਆ ਕੇ ਮੇਰੇ ਹਸਬੈਂਡ ਨੂੰ ਗਾਲ ਕੱਢੀ ਤੇ ਬੋਲਿਆ, ਭੈਣ, ਮਤਲਬ ਕੁਝ ਮੈਂ ਬੋਲਣਾ ਨਹੀਂ ਚਾਹੁੰਦੀ ਮੀਡੀਆ 'ਚ ਇਹ ਜੀ ਗੱਲ। ਮੈਂ ਇੱਕ ਰੈਪੂਟੇਸ਼ਨ ਵਾਲੀ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ, ਐਦਾਂ ਦੀ ਗਾਲਾਂ ਕੱਢਣੀ ਸਾਨੂੰ ਸ਼ੋਭਾ ਨਹੀਂ ਦਿੰਦੀ। ਮਗਰ ਹਾਂ, ਮੈਂ ਬਹੁਤ ਰੋਈ ਹਾਂ ਜੀ, ਮੈਂ 3 ਦਿਨ ਰੋਂਦੀ ਰਹੀ ਹਾਂ। ਪਹਿਲੇ ਆਪਣੇ ਆਪ ਨੂੰ ਰੋ ਕੇ ਸਟਰੋਂਗ ਕੀਤਾ ਮੈਂ ਕਿ ਮੈਂ ਲੜੂੰਗੀ ਆਪਣੀ ਫੈਮਿਲੀ ਲਈ।
ਮੈਂ ਉੱਥੇ ਜਦੋਂ ਇਹ ਪਹੁੰਚੇ, ਫਿਰ ਇਹਨਾਂ ਨੇ ਮੇਰੇ ਹਸਬੈਂਡ ਨੂੰ ਕਿਹਾ, ਗੱਡੀ ਸਾਈਡ ਕਰ, ਤੇ ਗਾਲ ਕੱਢੀ। ਤੇ ਮੇਰੇ ਹਸਬੈਂਡ ਨੇ ਉਹਨਾਂ ਨੂੰ ਕਿਹਾ, ਇਦਾਂ ਹੱਥ ਲਾਉਂਦੇ ਹੋਏ ਕਿ ਬੱਚੇ, ਮੈਂ ਕਰਨਲ ਸਾਹਿਬ ਆਰਮੀ ਦਾ, ਤੂੰ ਮੈਨੂੰ ਗੱਡੀ ਸਾਈਡ ਕਰਨ ਕਹਿ ਦੇ, ਕੋਈ ਗੱਲ ਨਹੀਂ, ਬਟ ਗਾਲਾਂ ਨਾ ਕੱਢ। ਉਹ ਤਾਂ ਕਹਿੰਦਾ ਜੀ ਤੁਹਾਡੀ ਕਿ ਮੈਂ ਅਫਸਰ ਹੋ ਗਏ ਤੁਸੀਂ ਆਪਣੇ ਗੱਡੀ। ਫਿਰ ਉਸਨੇ ਅੱਗੋਂ ਗਾਲ ਕੱਢੀ ਹੋਰ। ਉਹਨੇ ਕਿਹਾ, ਮੈਂ ਤੈਨੂੰ ਫੇਰ ਕਹਿ ਰਿਹਾ, ਗਾਲ ਨਾ ਕੱਢ। You can ask me, ਮੇਰੀ ਗੱਡੀ ਸਾਈਡ ਤੇ ਹੀ ਹੈ। ਉਨੀ ਦੇਰ ਤੋਂ ਪਿੱਛੋਂ ਰੋਨੀ ਆਇਆ, ਉਸਨੇ ਕੋਈ ਗੱਲ ਨਹੀਂ ਸੁਣੀ। ਹਰਜਿੰਦਰ ਤੇ ਸਰ ਗੱਲ ਕਰ ਰਹੇ ਸੀ। ਵੀਡੀਓ ਤੇ ਵੀ ਦੇਖੋਗੇ, ਪਿੱਛੋਂ ਰੋਨੀ ਵਾਈਟ ਸ਼ਰਟ ਤੇ ਆਇਆ ਔਰ ਉਸਨੇ ਸਰ ਦੇ ਨੱਕ ਤੇ ਇੱਥੇ ਮੁੱਕਾ ਮਾਰਿਆ। ਜਿਹੜਾ ਇਹ ਪੋਰਸ਼ਨ ਹੁੰਦਾ, ਇੱਥੇ ਲੱਗ ਜਾਏ ਚੋਟ ਤੇ ਬੰਦਾ ਬੇਹੋਸ਼ ਹੋ ਜਾਂਦਾ ਜੀ। ਉਹਨਾਂ ਨੂੰ ਇੱਥੇ ਲੱਗੀ, ਉਹ ਬੋਨਟ ਦੇ ਉੱਪਰ ਗਿਰੇ ਔਰ ਉਹ ਥੱਲੇ ਗਿਰ ਗਏ। ਜਦੋਂ ਉਹ ਥੱਲੇ ਗਿਰ ਗਏ, ਫਿਰ ਵੀ ਉਹ ਬੰਦੇ ਸਰ ਨੂੰ ਲੱਤਾਂ ਔਰ ਬਾਕਸ ਮਾਰ ਰਹੇ ਸੀ। ਮੇਰਾ ਬੇਟਾ ਥੋੜਾ ਇੱਥੇ ਖੜਾ ਸੀ, ਉਹ ਪਿਆ ਵਿੱਚ ਉਹ ਫਾਦਰ ਨੂੰ ਇਦਾਂ ਪ੍ਰੋਟੈਕਟ ਕੀਆ ਔਰ ਇਸਨੇ ਉਹਨਾਂ ਨੂੰ ਸਾਰਿਆਂ ਨੂੰ ਧੱਕਾ ਮਾਰਿਆ ਔਰ ਆਪਣੇ ਫਾਦਰ ਦੇ ਉੱਪਰ ਪ੍ਰੋਟੈਕਟ ਕੀਤਾ, ਕਿਉਂਕਿ ਫਾਦਰ ਬੇਹੋਸ਼ ਹੋ ਚੁੱਕਿਆ ਸੀ। ਉਹ ਸਰ ਨੂੰ ਲੱਤਾਂ ਮਾਰ ਰਹੇ ਸੀ, ਮੁੱਕੇ ਮਾਰ ਰਹੇ ਸੀ। ਬੱਚੇ ਨੇ ਕਿਸੇ ਤਰੀਕੇ ਨਾਲ ਖਿੱਚ ਕੇ ਪਿਓ ਨੂੰ ਗੱਡੀ ਦੇ ਅੰਦਰ ਪਾਇਆ। ਜਦੋਂ ਪਿਓ ਨੂੰ ਗੱਡੀ 'ਚ ਰੱਖਿਆ ਤੇ ਉਸ ਬਾਹਰ ਆਇਆ ਤੇ ਉਹ ਤਬ ਤੱਕ ਇਹਨਾਂ ਦੇ 12 ਬੰਦੇ, 10-12 ਬੰਦੇ ਗੱਡੀ ਤੋਂ ਡਾਂਗਾਂ, ਲੱਠੀ, ਬੈਟ, ਬੇਸ ਬੈਟ ਔਰ ਇਹ ਹਥਿਆਰ ਲੈ ਕੇ ਆ ਕੇ ਮੇਰੇ ਬੇਟੇ ਨੂੰ, ਅਜੇ ਗੱਡੀ ਤੇ ਦੇਖੋਗੇ ਤੁਸੀਂ ਪਾ ਹੀ ਰਿਹਾ ਸੀ ਪਿਓ ਨੂੰ, ਇਹਨਾਂ ਨੇ ਮਾਰਨਾ ਸ਼ੁਰੂ ਕੀਤਾ। ਬਾਲੂ ਫੜ ਕੇ ਕੋਨੇ 'ਚ ਲੈ ਕੇ ਗਏ 30 ਮੀਟਰ ਦੂਰ, ਬਿਲਕੁਲ ਗੇਟ ਦੇ ਸਾਹਮਣੇ। ਤੁਸੀਂ ਵੀਡੀਓ ਦੇਖੋਗੇ, 8-9 ਬੰਦੇ ਉਸ ਨੂੰ ਡੰਡੇ ਨਾਲ ਮਾਰ ਰਹੇ ਨੇ। ਮੇਰੇ ਹਸਬੈਂਡ ਨੇ ਦੇਖਿਆ, ਬੇਹੋਸ਼ੀ ਹੋ ਤੇ ਹੀ ਦਿਖ ਰਿਹਾ ਸੀ ਉਹਨਾਂ ਨੂੰ ਸਾਹਮਣੇ ਕਿ ਬੱਚੇ ਨੂੰ ਮਾਰ ਰਹੇ ਨੇ। ਬੜੀ ਮੁਸ਼ਕਿਲ ਨਾਲ ਗੱਡੀ ਤੋਂ ਫੇਰ ਗਿਰਦੇ ਗਿਰਦੇ ਦਿਖੋਗੇ ਫੋਟੋ ਤੇ ਉੱਠੇ ਕਿ ਬੱਚੇ ਨੂੰ ਸੇਵ ਕਰਨ। ਉਹ ਮੋਟਰਸਾਈਕਲ ਉਹਨਾਂ ਨੂੰ ਫੇਰ ਉਹਨਾਂ ਨੇ ਉਹਨਾਂ ਨੂੰ ਵੀ ਕੁੱਟਣਾ ਸ਼ੁਰੂ ਕੀਤਾ। ਉਹ ਮੋਟਰਸਾਈਕਲ ਦੇ ਉੱਪਰ ਡਿੱਗ ਗਏ। ਉਹ ਮੋਟਰਸਾਈਕਲ ਤੇ ਡਿੱਗਦੇ ਵੀ ਦੇਖਿਆ। ਇੱਕ ਡੰਡੀ ਵਾਲਾ ਤੁਹਾਡਾ ਪੁਲਿਸਮੈਨ ਡੰਡੀ ਮਾਰ ਮਾਰ ਕੇ ਸਾਰਿਆਂ ਨੂੰ ਕਿਹਾ, "ਭੱਜ ਜਾਓ ਇੱਥੋਂ," ਲਾਈਟਾਂ ਬੰਦ ਕਰਕੇ ਬਾਕੀ ਪਬਲਿਕ ਨੂੰ ਵੀ ਥੱਪੜ ਮਾਰਦੇ ਹੋਏ ਵੀ ਵੀਡੀਓ 'ਚ ਦਿਖ ਰਿਹਾ ਕਿ ਭੱਜ ਜਾਓ, ਕਿ ਅਸੀਂ ਕੁੱਟ ਰਹੇ ਹਾਂ। ਉਹਨਾਂ ਨੇ ਢਾਬੇ ਵਾਲੇ ਨੂੰ ਕਿਹਾ, "ਲਾਈਟ ਬੰਦ ਕਰੋ।" ਢਾਬੇ ਵਾਲੇ ਨੂੰ ਵੀ ਡਰਾਇਆ, ਉਹ ਵੀ ਵੀਡੀਓ 'ਚ ਦਿਖ ਰਿਹਾ। ਉਸ ਤੋਂ ਬਾਅਦ ਮੇਰੇ ਹਸਬੈਂਡ ਗਿਰੇ, ਉਸ ਨੂੰ ਬਹੁਤ ਮੁਸ਼ਕਿਲ ਨਾਲ ਮੇਰਾ ਬੱਚੇ ਨੇ ਕਿਹਾ, "ਤੁਸੀਂ ਮੈਨੂੰ ਮਾਰ ਲਓ, ਮੇਰੇ ਫਾਦਰ ਨੂੰ ਨਾ ਮਾਰੋ, ਉਹ ਬੇਹੋਸ਼ ਹੋਏ ਹੋਏ ਨੇ।" ਉਸਨੇ ਫੇਰ ਮੁਸ਼ਕਿਲ ਨਾਲ ਪਿਓ ਨੂੰ ਗੱਡੀ ਦੇ ਸੀਟ ਤੇ ਬਿਠਾਇਆ। ਅਜੇ ਚਾਰ ਪੰਜ ਬੰਦੇ ਇਸ ਸਾਈਡ ਮੇਰੇ ਬੇਟੇ ਨੂੰ ਮਾਰਦੇ ਰਹੇ, ਹੋਰ ਹਰਜਿੰਦਰ ਢਿੱਲੋਂ, ਰੋਨੀ ਔਰ ਪਪਾ ਰਾਏ ਇਹ ਗਏ। ਤੁਸੀਂ ਵੀਡੀਓ ਦੇਖੀ ਹੋਣੀ, ਜਿਸ ਵਿੱਚ ਗੱਡੀ 'ਚ ਅੰਦਰ ਬੈਠੇ ਬੇਹੋਸ਼ ਕਰਨਲ ਸਾਹਿਬ ਨੂੰ ਮੁੱਕੇ ਮਾਰੇ ਜਾ ਰਹੇ ਸੀ। ਅਗਰ ਤੁਸੀਂ ਕਹਿੰਦੇ ਹੋ ਮੈਂ ਵੀਡੀਓ ਤੁਹਾਨੂੰ, ਤੁਸੀਂ ਜ਼ੂਮ ਕਰਿਓ, ਮੈਂ ਉਹ ਪੋਰਸ਼ਨ ਆਫ the video ਤੁਹਾਨੂੰ ਦਿਖਾਣਾ ਚਾਹੁੰਦੀ ਹਾਂ।
ਜਦੋਂ
ਜਦੋਂ ਗੱਡੀ ਤੇ ਬੈਠੇ ਤੋਂ ਬੇਹੋਸ਼ ਬੰਦੇ ਨੂੰ ਇਹ ਮੁੱਕੇ ਮਾਰ ਰਹੇ ਸੀ ਜੀ। ਬੇਹੋਸ਼ ਮੇਰੇ ਹਸਬੰਡ ਸੀਗੇ। ਇਹ ਵੀਡੀਓ ਦੇਖੀ ਜਾਏ, ਇਸ ਨੂੰ ਤੁਸੀਂ ਜ਼ੂਮ ਕਰਕੇ ਇਹ ਦੇਖੋ ਜੀ, ਕਿੱਦਾਂ ਮੇਰੇ ਬੇਟੇ ਨੂੰ ਮਾਰਿਆ ਜਾ ਰਿਹਾ। ਇਹ ਦੇਖੋ ਜੀ, ਇਸ ਨੂੰ ਜ਼ੂਮ ਕੀਤਾ ਜਾਏ ਇੱਥੇ। ਇਹ ਦੇਖੋ, ਇਹ ਵੀਡੀਓ ਦੇਖੀ ਜਾਏ, ਕਿੱਦਾਂ ਮੇਰੇ ਹਸਬੰਡ ਨੂੰ, ਕਿੱਦਾਂ ਇਹ ਬੇਟੇ ਨੂੰ ਮਾਰ ਰਿਹਾ। ਔਰ ਇਹ ਦੇਖੋ ਜੀ, ਮੋਟਰਸਾਈਕਲ ਤੇ ਉਹ ਗਿਰੇ ਨੇ, ਉਹ ਗਿਰ ਗਏ। ਹੁਣ ਇਹ ਦੇਖੋ, ਮੇਰਾ ਬੇਟਾ ਉਹਨਾਂ ਨੂੰ ਗੱਡੀ ਵੱਲ ਲੈ ਕੇ ਆਇਆ ਹੈ ਬਿਠਾਉਣ ਲਈ। ਔਰ ਉਸ ਤੋਂ ਬਾਅਦ ਉਹਨਾਂ ਨੂੰ ਗੱਡੀ 'ਚ ਬਿਠਾਇਆ ਤੇ ਇਹ ਤਿੰਨਾਂ ਨੇ ਬੇਹੋਸ਼ ਬੰਦੇ ਨੂੰ ਕੁੱਟਿਆ, ਗੱਡੀ 'ਚ ਕੁੱਟਿਆ। ਉਸ ਦੀ ਵੀਡੀਓ ਵੀ ਹੈ, ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿੱਦਾਂ ਬੇਹੋਸ਼ ਮੇਰੇ ਹਸਬੰਡ ਨੂੰ ਇਹ ਕੁੱਟ ਰਹੇ ਨੇ। ਇਹ ਦੇਖੋ, ਇੱਧਰ ਦੇਖੋ ਜੀ, ਇਹ ਵੀਡੀਓ ਦੇਖਣ ਲਾਇਕ ਹੈ ਜੀ। ਇਹ ਦੇਖੋ ਬੋਪਾ ਰਾਏ ਕਿੱਦਾਂ ਮੇਰੇ ਬੇਟੇ ਨੂੰ ਕੁੱਟ ਰਿਹਾ। ਇੱਧਰ ਦੇਖੋ ਜੀ, ਇਹ ਦੇਖ, ਇਹ ਨਹੀਂ ਜੀ, ਇਹ ਥੋੜੀ ਜਿਹੀ ਪਿੱਛੇ ਮੈਂ ਕਰ ਰਹੀ ਹਾਂ, ਜਿਤਨੇ ਤੁਸੀਂ ਦੇਖੋਗੇ। ਇਹ ਦੇਖੋ ਇਸ ਨੂੰ, ਇਹ ਦੇਖੋ ਜੀ, ਇਹ ਦੇਖੋ ਬੋਪਾ ਰਾਏ ਇਹ ਕਿੱਦਾਂ ਕੁੱਟ ਰਿਹਾ ਡੰਡੀਆਂ ਨਾਲ। ਇਹ ਇਸ ਤਰੀਕੇ ਨਾਲ ਕੁੱਟਿਆ ਜਾ ਰਿਹਾ। ਦੇਖੋ ਬੋਪਾ ਰਾਏ, ਇਹ ਸ਼ਰਟ, ਇਹ ਸ਼ਰਟ, ਇਹ ਦੇਖੋ ਜੀ, ਹੁਣ ਇਹ ਇੱਥੇ ਅੱਗੇ ਨੂੰ ਆਏ। ਇਹ ਦੇਖੋ, ਮੇਰੇ ਬੇਟਾ ਉਹਨਾਂ ਨੂੰ, ਇਹ ਬੇਟੇ ਨੂੰ ਫੜਿਆ ਹੋਇਆ ਹੈ। ਮੇਰੇ ਹਸਬੰਡ ਉਸ ਨੂੰ, ਬੇਟੇ ਨੂੰ ਫੜ ਕੇ, ਬੇਟਾ ਔਰ ਮੇਰਾ ਹਸਬੰਡ, ਬੇਟਾ ਨੇ ਹਸਬੰਡ ਨੂੰ ਫੜ ਕੇ ਵਾਪਸ ਗੱਡੀ। ਇਹ ਦੇਖੋ ਜੀ, ਡੰਡੇ ਨਾਲ ਕਿੱਦਾਂ ਪੁਲਿਸ ਸਾਰਿਆਂ ਨੂੰ ਭਜਾ ਰਹੀ ਹੈ। ਇਹ ਦੇਖੋ, ਇਹ ਦੇਖੋ, ਡੰਡੇ ਫੜ ਕੇ, ਇਹ ਦੇਖੋ, ਇੱਥੇ ਲੋਕਲ ਪਬਲਿਕ ਨੂੰ ਵੀ ਥੱਪੜ। ਇਹ ਦੇਖੋ, ਮੇਰਾ ਬੇਟਾ ਹਸਬੰਡ ਨੂੰ ਚੱਕ ਕੇ, ਇਹ ਦੇਖੋ, ਗੱਡੀ 'ਚ ਪਾਇਆ ਮੇਰੇ ਬੇਟੇ ਨੇ। ਇਹ ਦੇਖੋ, ਹੋਰ ਹੁਣ ਦੇਖੋ ਜਰਾ ਜੀ, ਗੱਡੀ 'ਚ ਉਸਨੇ ਬੇਟੇ ਨੇ ਪਾਇਆ। ਉਸ ਤੋਂ ਬਾਅਦ ਇਹਨਾਂ ਨੇ, ਇਹ ਦੇਖੋ, ਗੱਡੀ 'ਚ ਪਾਇਆ। ਹੁਣ ਇਹ ਦੇਖੋ, ਇਹ ਗੱਡੀ 'ਚ ਪਾ ਕੇ ਇਹਨਾਂ ਨੇ, ਇਹ ਦੇਖੋ, ਹਰਜਿੰਦਰ ਰੋਨੀ, ਇਹ ਇੱਥੇ ਖੜੇ ਨੇ। ਇਹ ਹੁਣ ਫੇਰ ਆਣਗੇ ਜੀ, ਇਹ ਇਦਾਂ ਹੀ ਨਹੀਂ ਛੱਡਿਆ ਉਹਨਾਂ ਨੇ। ਉਸ ਤੋਂ ਬਾਅਦ ਇਹ ਦੇਖੋ, ਇਹ ਹੁਣ ਗੱਡੀ ਜਾਏਗੀ, ਤੁਸੀਂ ਹੁਣ ਇਸ ਵਿੱਚ ਦੇਖੋਗੇ, ਇਹ ਗੱਡੀ, ਇੱਧਰ ਦੇਖੋ, ਇਹ ਕਿੱਦਾਂ ਹਰਜਿੰਦਰ ਢਿੱਲੋਂ ਮੁੱਕਾ ਮਾਰਿਆ ਬੇਹੋਸ਼ ਬੰਦੇ ਨੂੰ। ਇਹ ਦੇਖੋ।
ਵੇਖੋ, ਬਿਲਕੁਲ ਜੀ, ਬਿਲਕੁਲ।
ਦੇਖ ਰਿਹਾ, ਇਹ ਪੁਲਿਸ, ਪੰਜਾਬ ਪੁਲਿਸ ਦੀ ਗੁੰਡਾਗਰਦੀ ਹੈ ਜੀ ਇਹ।